ਕੱਲ ਰੇਤਾ ਪੈ ਗਈ।
ਇਹ ਮਾਰਦਾ ਬੋਲ।
ਐ ਇੱਥੇ ਭਰ ਜਾਂਦਾ ਪਾਣੀ।
ਕੱਢ ਕੇ ਦੇ
ਇਹ ਆ ਅੰਮ੍ਰਿਤਸਰ ਦਾ।
ਆਹੋ ਇਹ ਅੰਮ੍ਰਿਤਸਰ ਸਕੈਨਰ ਕਰਵਾਇਆ ਜਿੱਥੋਂ ਮਤਲਬ।
ਭਾਜੀ ਤੁਹਾਡਾ
ਹਾਂਜੀ ਮੇਰਾ ਨਾਂ ਰਾਜ ਕੌਰ ਹਾਂਜੀ ਪੱਟੀ
ਕਿਹੜਾ ਪਿੰਡ ਜੇ? ਵਾਰਡ ਕਿਹੜੀ ਹੈ ਤੁਹਾਡੇ?
12 ਨੰਬਰ
ਅੱਛਾ ਤੇ ਇਹ ਜਿਹੜੇ ਅ, ਵੀਰ ਮੰਜੇ ਦੇ ਨੇ ਕੀ ਲੱਗਦੇ ਤੁਹਾਡੇ ਜੀ?
ਮੇਰੇ ਹਸਬੰਡ ਨੇ
ਤੇ ਕੀ ਗੱਲ ਕੀ ਹੋਈ ਇਹਨਾਂ ਨੂੰ ਜੀ?
ਇਹਨਾਂ ਨੂੰ ਕੱਟੀ ਨੇ ਛੋਟੀ ਜਿਹੀ ਨੇ ਨਾ ਸੱਟ ਲਾਤੀ ਸੀ ਇੱਥੇ ਤੇ ਸੱਟ ਲਾਉਣ ਦੇ ਬਾਅਦ ਚ ਵਿੱਚ ਅੰਦਰ ਹੀ ਅੰਦਰ ਬਣ ਗਿਆ ਜ਼ਖਮ ਉਸ ਤੋਂ ਬਾਅਦ ਕੈਂਸਰ ਦੀ ਪ੍ਰੋਬਲਮ ਹੋ ਗਈ।
ਤੇ ਕਿੰਨਾ ਚਿਰ ਹੋ ਗਿਆ ਇਹ?
ਡੇਢ ਸਾਲ
ਡੇਢ ਸਾਲ ਹੋ ਗਿਆ ਤੇ ਇਲਾਜ ਨਹੀਂ ਕਰਾਇਆ?
ਇਲਾਜ ਹਸਪੀਟਲ ਕਰਾਇਆ ਵਾ
ਹੂੰ ਕਿਹੜੇ ਹਸਪੀਟਲ?
ਫਰੀਦਕੋਟ
ਸਰਕਾਰੀ ਹਸਪੀਟਲ
ਹਾਂਜੀ
ਤੇ ਹੁਣ ਕੀ ਗੱਲ ਹੈ ਜੀ?
ਹੁਣ ਅਜੇ ਵੀ ਉਹ ਅੰਦਰ ਜ਼ਖਮ ਹੈਗਾ ਵੱਜਦਾ ਨੀ ਗਾ ਤੋ ਹਸਪੀਟਲ ਵਾਲਿਆਂ ਨੇ ਕਿਹਾ ਵੀ ਫੇਰ ਦਾਖਲ ਕਰਾਓ
ਤੇ ਕਰਾਉਂਦੇ ਕਿਉਂ ਨਹੀਂ ਪਏ ਦਾਖਲ ਜੀ?
ਸਾਡੇ ਕੋਲ ਪੈਸੇ ਨਹੀਂ ਹੈਗੇ
ਤੇ ਅੱਗੇ ਇਲਾਜ ਕਿਸ ਤਰ੍ਹਾਂ ਕਰਾਇਆ ਜੀ?
ਅੱਗੇ ਅਸੀਂ ਇਸ ਤਰ੍ਹਾਂ ਡੰਗਰ ਡੁੰਗਰ ਹੀ ਸਾਰੇ ਵੇਚ ਵੂਚ ਕੇ ਲਾ ਦਿੱਤੇ ਨੇ
ਸਾਰਾ ਘਰ ਦਾ ਵੀ ਸਮਾਨ ਸਮੂਨ ਵੇਚਤਾ?
ਹਾਂਜੀ
ਹੋਰ ਕਿੱਥੋਂ ਕਿੱਥੋਂ ਇਲਾਜ ਕਰਾਇਆ ਜੀ?
ਹਾਂਜੀ ਪੱਟੀ ਚੋਂ ਗਰਾਈ ਕਰਕੇ ਵੀ ਇਲਾਜ ਕਰਾਇਆ ਵਾ ਤੇ ਜੋ ਡੰਗਰ ਮਾਲ ਸੀ ਉਹ ਵੀ ਵੇਚ ਕੇ ਲਾ ਦਿੱਤਾ। ਹੁਣ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ ਦਾਖਲ ਕਰਾਉਣ ਲਈ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਚਾਰ ਬੱਚੇ।
ਕਿਹੜੇ ਕਿਹੜੇ
ਤਿੰਨ ਕੁੜੀਆਂ ਇੱਕ ਕਾਕਾ।
ਛੋਟੇ ਨੇ ਬੱਚੇ ਜੇ?
ਹਾਂਜੀ।
ਹੁਣ ਮੰਗ ਕੀ ਕਰਦੇ ਸਮਾਜ ਸੇਵੀਆਂ ਤੋਂ?
ਅਸੀਂ ਸਮਾਜ ਸੇਵਾ ਮੰਗ ਕਰਦੇ ਹਾਂ ਵੀ ਸਾਨੂੰ ਪੈਸੇ ਧੇਲੇ ਦੀ ਜ਼ਰੂਰਤ ਹੈ ਇਲਾਜ ਕਰਾਉਣ ਵਾਸਤੇ। ਇਲਾਜ ਕਰਾਉਣਾ ਇਹਨਾਂ ਦਾ ਹੁਣ ਹਸਪੀਟਲ।
ਤੁਹਾਡਾ ਮੋਬਾਈਲ ਨੰਬਰ ਕੀ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤਾਂ?
ਇਕਿਆਸੀ ਚਾਰ ਤਰੇਹਠ ਤੇਰਾਂ ਅੱਠ ਸੌ ਦੋ।
ਹਾਂ ਕਾਕੇ ਤੇਰਾ?
ਅਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਪੱਟੀ ਦੇ ਰਹਿਣ ਵਾਲੇ।
ਵਾਰਡ ਨੰਬਰ ਕਿਹੜੀ ਤੁਹਾਡੀ?
ਬਾਰਾਂ।
ਤੇ ਕੀ ਗੱਲ ਹੋਈ ਡੈਡੀ ਤੇਰੇ ਨਾਲ?
ਡੈਡੀ ਮੈਨੂੰ ਕੈਂਸਰ ਹੋਈ।
ਕਿੱਥੇ ਆ ਕੈਂਸਰ?
ਕੈਂਸਰ ਇੱਥੇ ਮੂੰਹ ਤੇ।
ਤੇ ਆ ਜਿਹੜੀ ਇੱਕ ਸੱਟ ਵੀ ਲੱਗੀ ਉਹ ਕਿਸ ਤਰ੍ਹਾਂ ਲੱਗੀ?
ਇਹ ਕੱਟੀ ਸੀ ਨਿੱਕੀ ਜਿਹੀ ਤੇ ਅਸੀਂ ਮੱਝ ਚੋਣ ਲੱਗੇ ਹਾਂ ਤੇ ਉਹਨੇ ਸਿੰਗ ਮਾਰਤਾ ਤੇ ਇਹ ਤੋਂ ਹੀ ਕੰਮ ਵੱਧ ਗਿਆ ਤੇ ਝੋਨਾ ਝੋਨਾ ਲਵਾਉਂਦੇ ਰਹੇ ਤੇ ਅੰਦਰੋਂ ਅੰਦਰ ਗਿਲਟੀ ਬਣ ਕੇ ਤੇ ਫਿਰ ਕੈਂਸਰ ਦੀ ਪ੍ਰੋਬਲਮ ਬਣ ਗਈ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਮੰਜੇ ਤੇ?
ਇਹਨਾਂ ਨੂੰ ਡੇਢ ਸਾਲ ਹੋ ਚੱਲਿਆ।
ਤੇ ਇਲਾਜ ਕਿਉਂ ਨਹੀਂ ਕਰਾਉਂਦਾ?
ਇਲਾਜ ਪੈਸਾ ਧੇਲਾ ਨਹੀਂ ਹੈਗਾ।
ਅੱਛਾ ਤੇ ਪਹਿਲਾ ਇਲਾਜ ਕਿਸ ਤਰ੍ਹਾਂ ਕਰਾਇਆ?
ਪਹਿਲਾ ਰਾਜ ਇਲਾਜ ਮਤਲਬ ਕਿ ਗਰਾਈ ਗਰੂਈ ਕਰ ਲਈ ਸਾਰੀ ਪੱਟੀ 'ਚੋਂ।
ਤੇ ਹੁਣ ਮੰਗ ਕੀ ਕਰਦੇ ਸਮਾਜ ਸੇਵ
ਹੁਣ ਅਸੀਂ ਮੰਗ ਕਰਦੇ ਹਾਂ ਵੀ ਮੇਰੇ ਡੈਡੀ ਦੀ ਹਾਲਤ ਜ਼ਿਆਦਾ ਬੁਰੀ ਆ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਇਲਾਜ ਕਰਾਓ।
ਤੇ ਨੰਬਰ ਕੀ ਤੁਹਾਡਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
ਇਕਿਆਸੀ ਚਾਰ ਤਰੇਂਹਠ ਤੇਰਾਂ ਅੱਠ ਸੌ ਦੋ।
ਫੇਰ ਬੋਲੇ।
ਇਕਿਆਸੀ ਚਾਰ ਤਰੇਂਹਠ ਤੇਰਾਂ ਅੱਠ ਸੌ ਦੋ।
ਹਾਂ ਭੈਣ ਜੀ ਤੁਹਾਡਾ
ਨਾਮ ਪਰਵੀਨ ਕੌਰ।
ਕਿਹੜਾ ਪਿੰਡ ਹੈ?
ਬੱਠੇ ਭੈਣੀ।
ਤੇ ਇਹ ਕੀ ਲੱਗਦੇ ਨੇ ਜਿਹੜਾ ਵੀਰ ਮ- ਤੇ ਕੀ ਗੱਲ ਕੀ ਹੋਈ ਇਹਨਾਂ ਨੂੰ?
ਮੇਰੇ ਮਾਮਾ ਜੀ ਨੇ। ਗੱਲ ਇਹਨਾਂ ਨੂੰ ਇਹੋ ਹੀ ਹੋਈ ਆ ਭਾਜੀ ਮਤਲਬ ਕਿ ਪਹਿਲਾਂ ਦਿਹਾੜੀ ਦਾ ਫਤਿਹ ਕਰਦੇ ਸੀ ਤੇ ਕਿਤੇ ਬਾਹਰ ਕਿਤੇ ਪੱਠੇ ਪੁੱਠੇ ਲਿਆਣ ਕੇ ਤੇ ਆਣ ਕੇ ਮੁੜ ਕੇ ਇਹਨਾਂ ਨੇ ਪੱ- ਕੱਟੀ ਨੂੰ ਮਤਲਬ ਪੱਠੇ ਪੁੱਠੇ ਪਾਉਂਦੇ ਮੱਝ ਚੋਂਦੇ ਸੀ ਤੇ ਉਹ ਕੱਟੀ ਨੇ ਸਿੰਗ ਮਾਰ ਘੱਤਿਆ ਤੇ ਉਹ ਮਤਲਬ ਜ਼ਖਮ ਬਣ ਗਿਆ ਜ਼ਖਮ ਤੋਂ ਹੀ ਮੁੜ ਕੇ ਮਤਲਬ ਗਾੜੀ ਵਧਾਣ ਵੱਧ ਗਿਆ ਡਾਕਟਰਾਂ ਤੋਂ ਚੈੱਕਅਪ ਕਰਾਇਆ ਤੇ ਉਹ ਆਂਦੇ ਕਿ ਇਹਨੂੰ ਕੈਂਸਰ ਆ।
ਤੇ ਮੁੜ ਕੇ ਇਲਾਜ ਨਹੀਂ ਕਰਾਇਆ?
ਇਲਾਜ ਅਸੀਂ ਮਤਲਬ ਕਿ ਜੇ ਤੁਹਾਨੂੰ ਪਤਾ ਹੀ ਹੈ ਗਰੀਬਾਂ ਘਰ ਦੇ ਵਿੱਚ ਪੈਸੇ ਕਿੱਥੋਂ ਆਉਣੇ ਜਿੰਨਾ ਜੋਗੇ ਹੈਗੇ ਵਿਚਾਰੇ ਕਰਦੇ ਰਹੇ ਆ ਤੇ ਹੁਣ ਮਤਲਬ ਕਿ ਡੇਢ ਸਾਲ ਤੇ ਹੋ ਗਿਆ ਵਾ ਤੇ ਹੁਣ ਗਾੜੀ ਕਿੱਥੋਂ ਪੈਸੇ ਆਉਣੇ।
ਤੇ ਗਰਾਈ ਗਰੂਈ ਕੀਤੀ ਕੋਈ?
ਗਰਾਈ ਪੱਟੀ ਦੇ ਵਿੱਚ ਕੀਤੀ ਆ ਤੇ ਉਹਨਾਂ ਕੁ ਇਲਾਜ ਹੋ ਗਿਆ ਤੇ ਫੇਰ ਹੁਣ ਡਾਕਟਰਾਂ ਦੇ ਆਂਦੇ ਆ ਮਤਲਬ ਕਿ ਐਡਮਿਟ ਕਰਵਾਓ ਤੇ ਹੁਣ ਇਹਨਾਂ ਕੋਲ ਪੈਸੇ ਨਹੀਂ ਹੈਗੇ।
ਹੁਣ ਮੰਗ ਕੀ ਕਰਦੇ ਤੇ
ਮੰਗ ਇਹੋ ਹੀ ਕਰਦੇ ਆ ਕਿ ਚੱਲ ਜਿਸ ਤਰ੍ਹਾਂ ਅਹ, ਇੱਕ ਹੈ ਮਦਦ ਦੀ ਲੋੜ ਹੈ ਇਹਨਾਂ ਨੂੰ ਤੇ ਸਮਾਜ ਵੱਲੋਂ ਮਦਦ ਚਾਹੀਦੀ ਹੈ ਬਸ।
ਜੇ ਕੋਈ ਪਰਿਵਾਰ ਨੇ ਕਿਸੇ ਨੇ ਇਹਨਾਂ ਨਾਲ ਰਾਬਤਾ ਕਾਇਮ ਕਰਨਾ ਹੋਵੇ ਕੋਈ ਨੰਬਰ ਚੇਤਾ ਇਹਨਾਂ ਦਾ?
ਹਾਂਜੀ 81463 13802।
ਤੇਰਾ ਕੋਈ-
ਬਾਜ ਸਿੰਘ ਜੀ।
ਤੇ ਕੀ ਗੱਲ ਹੋਈ ਤੁਹਾਡੇ ਮੂੰਹ ਦੇ?
ਮੂੰਹ ਦੇ ਸੱਟ ਲੱਗੀ ਤੇ ਉੱਥੋਂ ਕੈਂਸਰ ਬਣ ਗਈ।
ਤੇ ਕਦੋਂ ਦੇ ਮੰਜੇ ਤੇ ਜੇ ਤਰ੍ਹਾਂ?
ਮੰਜੇ ਡੇਢ ਸਾਲ ਹੋ ਗਿਆ।
ਤੇ ਕਿ ਇਲਾਜ ਕਿਉਂ ਨਹੀਂ ਕਰਾਉਂਦੇ ਪਏ?
ਇਲਾਜ ਗਰੀਬਾਂ ਘਰਾਂ 'ਚ ਤੁਹਾਨੂੰ ਪਤਾ ਹੀ ਆ, ਜਿੰਨੀ ਜੋਗੇ ਹੈਗੇ ਆ ਪਹਿਲੋਂ ਇਲਾਜ ਕਰਾਇਆ। ਹੁਣ ਨਹੀਂ ਕੋਲ ਪੈਸਾ ਧੇਲਾ ਨਹੀਂ ਹੈਗਾ, ਕੀ ਕਰੀਏ, ਕਾਹਦੇ ਨਾਲ ਇਲਾਜ ਕਰਾਈਏ? ਸਾਡੇ ਹੱਥ ਜੋੜ ਕੇ ਮੇਰੀ ਇਹੋ ਬੇਨਤੀ ਆ ਵੀ ਮੇਰਾ ਇਲਾਜ ਕਰਾਇਆ ਜਾਵੇ।
ਤੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਮੋਬਾਇਲ ਨੰਬਰ ਕੀ ਤੁਹਾਡਾ?
ਮੋਬਾਇਲ ਨੰਬਰ ਇਕਿਆਸੀ ਚਾਰ ਤਰੇਹਠ ਤੇਰ੍ਹਾਂ ਅੱਠ ਸੌ ਦੋ।